ਜਿੰਦਾਬਾਦ ਗੁਰਦਾਸਪੁਰ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਗੁਰਦਾਸਪੁਰ ਚ ਕਾਂਗਰਸ ਵੱਲੋਂ ਆਪਣੀ ਕਾਨੂੰਨੀ ਸਥਿਤੀ ਨੂੰ ਲੈ ਕੇ ਐਸਐਸਪੀ ਦਫ਼ਤਰਾਂ ਕੀ ਟਕਰਾ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਵਿਰੁੱਧ ਕੀਤੀ ਨਾਰੇਬਾਜ਼ੀ ਗੁਰਦਾਸਪੁਰ ਚ ਲਗਾਤਾਰ ਵਧ ਰਹੀਆਂ ਹਰ ਤਰ੍ਹਾਂ ਦੇ ਵਿਰੋਧ ਵਿੱਚ ਕਾਂਗਰਸੀਆਂ ਵੱਲੋਂ ਐਸਐਸਪੀ ਤੱਕ ਕਰਾਵ ਕੀਤਾ ਗਿਆ ਤੇ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ 'ਤੇ ਚਮਕ ਨਾਰੇ ਪਾਜ ਕੀਤੀ ਗਈ ਇਸ ਬੁਕੇ ਕਾਂਗਰਸੀਆਂ ਨੇ ਕਰਤੱਤ ਕਰਦੇ ਕਿ ਗਰਦਾਸਪੁਰ ਚ ਲਗਾਤਾਰ ਵਾਰਦਾਤਾਂ ਹੋ ਰਹੀਆਂ ਹਨ ਪਰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਜਿਸ ਨਾਲ ਲੋਕਾਂ ਦੇ ਮਨਾਂ ਵਿੱਚ ਡਰ ਅਤੇ ਸਹਿਮ ਪਾਇਆ ਜਾ ਰਿਹਾ ਹੈ ਉਹਨਾਂ ਨੇ ਮੰਗ ਕੀਤੀ ਕਿ ਗਰਦਾਸਪੁਰ ਚ ਅਮਨ ਕਾਨੂੰਨ ਦੀ ਸਥਿਤੀ ਨੂੰ ਕੰਟਰੋਲ ਕੀਤਾ ਜਾਵੇ ਅੱਜ ਦਾ ਜੋ ਰੋਸ ਪ੍ਰਦਰਸ਼ਨ ਜ਼ਿਲ੍ਹਾ ਯੂਥ ਕਾਂਗਰਸ ਵੱਲੋਂ ਜਿਹੜਾ ਬਤੌਰ ਜ਼ਿਲ੍ਹਾ ਪ੍ਰਧਾਨ ਤੇ ਸਾਰੇ ਅਹੁਦੇਦਾਰ ਸਭਾਨਾਂ ਵੱਲੋਂ ਜਿਹੜਾ ਅੱਜ ਐਸਐਸਪੀ ਦਫ਼ਤਰ ਵਿਖੇ ਤਰਨਾ ਲਗਾ ਕੇ ਰੋਜ਼ ਪ੍ਰਦਰਸ਼ਨ ਰੋਜ਼ ਜਾਹਿਰ ਕੀਤਾ ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਵਿੱਚ ਕਾਨੂੰਨ ਵਿਵਸਥਾ ਦੀ ਜੜੀਆਂ ਧੱਜੀਆਂ ਉੱਡ ਰਹੀਆਂ ਲੋਕ ਜਿਹੜੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਹੇ ਨੇ अनेका ਅਸੀਂ ਚੰਗੇ ਖਿਡਾਰੀ अनेका ਅਸੀਂ ਚੰਗੇ ਸਿੰਗਰ अनेका ਅਸੀਂ ਚੰਗੇ ਕਾਰੋਬਾਰੀ ਜਿਹੜੇ ਗਵਾ ਚੁੱਕੇ ਆ ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਚੰਗੇ ਕਾਰੋਬਾਰੀ ਮੂਵ ਕਰਨਗੇ ਚੰਗੇ ਖਿਡਾਰੀ ਜਿਹੜੇ ਉਹ ਇੱਥੋਂ ਮੂਵ ਕਰਨਗੇ ਚੰਗੇ ਸਿੰਗਰ ਜਿਹੜੇ ਉਹ ਮੂਵ ਕਰ ਰਹੇ ਨੇ ਸੋ ਕਹਿਣ ਤੋਂ ਭਾਵ ਅੱਜ ਅਸੀਂ ਇਸ ਦੇ ਵਿਰੋਧ ਵਜੋਂ ਅੱਜ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਘਰਾਉ ਕੀਤਾ ਪ੍ਰਦਰਸ਼ਨ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਆਪਣੀ ਨੀਂਦ ਤੋਂ ਜਾਗੇ ਸੀਐਮ ਸਾਹਿਬ ਕੋ ਮੰਗ ਕੀਤੀ ਹੈ ਕਿ ਸੀਐਮ ਸਾਹਿਬ ਕਿਰਪਾ ਕਰਕੇ ਤੁਹਾਡੇ ਤੇ ਲੋਕਾਂ ਨੇ ਕਿੰਨੀਆਂ ਘਟਨਾਵਾਂ ਹੋ ਚੁੱਕੀਆਂ ਹੁਣ ਤੱਕ ਗੁਰਦਾਸਪੁਰ ਦੇ ਵਿੱਚ 20 ਦੇ ਲਾਗੇ ਘਟਨਾਵਾਂ ਮੇਰਾ ਖਿਆਲ ਹੈ ਕੁਝ ਵੀ ਅਜੇ ਤੱਕ ਇਹਨਾਂ ਕੋਈ ਟਰੇਸ ਨਹੀਂ ਹੋਇਆ ਸੋ ਕਹਿਣ ਤੋਂ ਪਾਪ ਸੀਐਮ ਸਾਹਿਬ ਕੋ ਇਹ ਮੰਗ ਕੀਤੀ ਆ ਕਿ ਸੀਐਮ ਸਾਹਿਬ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਆ ਕਿ ਲੋਕਾਂ ਨੇ ਤੁਹਾਨੂੰ ਆਪਣੇ ਅੱਖਾਂ ਤੇ ਬਿਠਾਇਆ ਸੀ ਉਦੋਂ ਜਦੋਂ ਇਲੈਕਸ਼ਨ ਸੀ ਪਿਛਲੀ ਤਨਯੋਰ ਚ ਉਦੋਂ ਤੁਹਾਨੂੰ 92 ਐਮਐਲਏ ਜਿਤਾ ਕੇ ਸਾਹਿਬ ਜੀ ਸਾਹਬ ਦੇ ਤੁਹਾਡੇ ਤੇ ਦੋਸ਼ ਲਾਉਂਦੇ ਆ ਕਿ ਸਾਨੂੰ ਮਿਲਿਆ ਵਿਰਾਸਤ ਵਿੱਚ ਮਿਲਿਆ 4 ਸਾਲ ਹੋ ਗਏ 4 ਸਾਲ ਹੋ ਗਏ ਤੇ ਜਦੋਂ ਕੋਈ ਚੰਗਾ ਕਮਾਂਡਰ ਹੋਏ ਨਾ ਜਦੋਂ ਕਿਸੇ ਵੀ ਭਾਵੇਂ ਫੌਜ ਦਾ ਕਮਾਂਡਰ ਹੋਏ ਜਾਂ ਕਿਸੇ ਸੰਸਥਾ ਦਾ ਕਮਾਂਡਰ ਆਏ ਜਦੋਂ ਚੰਗਾ ਕਮਾਂਡਰ ਹੋਊਗਾ ਤੇ ਚੰਗਾ ਰਾਜ ਦੇ ਸਕੂ ਜਦੋਂ ਕਮਾਂਡਰ ਹੀ ਸਾਡਾ ਜਿਹੜਾ ਉਹ ਸ਼ਾਮ ਤੋਂ ਬਾਅਦ ਜਿਹੜਾ ਬਿਆਨ ਆਉਂਦਾ ਉਹਦੇ ਤੇ ਲੋਕ ਵੈਸੇ ਉਹਨੂੰ ਸੀਰੀਅਸ ਨਹੀਂ ਲੈਂਦੇ ਕਿ ਪਤਾ ਨਹੀਂ ਸੀਐਮ ਸਾਹਿਬ ਨੇ ਕਿਸ ਤਰੀਕੇ ਦੇ ਨਾਲ ਬਿਆਨ ਦਿੱਤਾ ਸੋ ਜਦੋਂ ਕਮਾਂਡਰ ਜਿਹੜਾ ਉਹ ਹੀ ਮਾੜਾ ਹੋਏ ਉਹ ਹੀ ਅਫਸਰ ਨੇ ਪਿਛਲੀ ਸਰਕਾਰਾਂ ਦੇ ਵਿੱਚ ਉਹ ਹੀ ਅਫਸਰ ਨੇ ਪਿਛਲੀ ਸਰਕਾਰਾਂ ਵਾਲੇ ਅੱਜ ਅਫਸਰ ਕੰਮ ਕਰ ਰਹੇ ਨੇ ਗੱਲ ਦਿੱਕਤ ਇਹ ਆ ਕਿ ਅਹੁਦਾ ਅਹੁਦਾ ਹਰ ਕੋਈ ਬੰਦਾ ਲੈਣਾ ਸੌਖਾ ਅਹੁਦੇ ਨੂੰ ਨਿਭਾਉਣਾ ਜਿਹੜਾ ਬੜਾ ਔਖਾ ਤੁਹਾਨੂੰ ਲੱਗਦਾ ਕਿ ਪੁਲਸ ਜਿਹੜੀ ਫ੍ਰੀਲੈਂਸ ਕੰਮ ਨਹੀਂ ਮੈਂ ਦੱਸਦਾ ਇਸ ਕਰਕੇ ਅਹੁਦਾ ਹਰ ਬੰਦਾ ਲੈ ਲੈਂਦਾ ਅਹੁਦੇ ਨੂੰ ਆਪਾਂ ਨਿਭਾਉਣਾ ਕਿਸ ਤਰੀਕੇ ਦੇ ਨਾਲ ਠੀਕ ਆ ਸੀਐਮ ਸਾਹਿਬ ਚੰਗੇ ਕਲਾਕਾਰ ਸੀ ਚੰਗੀ ਸਟੇਜ ਚਲਾਉਂਦੇ ਰਹੇ ਪਰ ਸਟੇਟ ਜਿਹੜੀ ਚਲਾਉਣੀ ਉਹ ਬੜੀ ਔਖੀ ਆ ਸੋ ਅੱਜ ਸੂਬਾ ਜਿਹੜਾ ਵਾ ਉਹ ਤਰਾਸ ਤਰਾਸ ਜਿਹੜਾ ਅੱਜ ਆਪਣੀ ਗਲਤੀ ਮੰਨ ਰਿਹਾ ਕਿ ਅਸੀਂ ਕੀ ਕੀਤਾ ਅਸੀਂ ਇਸ ਬੋਕਰ ਪਾਰਟੀ ਨੂੰ ਜਿਹੜਾ ਚੁਣ ਕੇ ਅੱਜ ਆਪਣੇ ਆਪ ਨੂੰ ਘਟਿਆ ਮਹਿਸੂਸ ਕਰ ਰਿਹਾ ਕਿ ਇੰਨੀਆਂ ਘਟਨਾਵਾਂ ਵਾਪਰੀਆਂ ਲੋਕ ਜਿਹੜੇ ਨੇ ਸਹਿਮ ਦੇ ਮਾਲਚ ਨੇ ਬੱਚੇ ਸ਼ਾਮ ਨੂੰ ਲੇਟ ਹੋ ਜਾਣਾ ਮਾਪਿਓ ਕਰਾਂ ਚੋਂ ਫੋਨ ਕਰਦੇ ਨੇ ਕਿ ਬੇਟਾ ਘਰ ਆ ਜਾਓ ਸੋ ਵਪਾਰੀ ਜਿਹੜੇ ਨੇ ਉਹ ਵਪਾਰੀ ਕੱਲ ਤੋਂ ਹੀ ਦੇਖ ਸਕਦੇ ਹੋ ਕਿ ਡੋਮੀਨੋਸ ਤੇ ਅਜੇ ਗੋਲੀ ਬਾਅਦ ਚੱਲੀ ਸੀ ਤੁਸੀਂ ਪੱਤਰਕਾਰ ਸਾਥੀ ਉੱਥੇ ਆਏ ਸੀ ਸਾਰਾ ਸ਼ਹਿਰ ਸਹਿਮ ਦੇ ਮਾਲ ਦੇ ਵਿੱਚ ਉਸੇ ਵੇਲੇ ਬੰਦ ਹੋ ਗਿਆ ਸੀ ਲੋਕ ਕਹਿੰਦੇ ਨੇ ਬੇਟਾ ਕੱਟ ਕਮਾ ਲਾਂਗੇ ਕੱਟ ਖਾ ਲਾਂਗੇ ਪਰ ਦੁਕਾਨਾਂ ਤੋਂ ਤੁਸੀਂ ਟਾਈਮ ਨਾ ਆਜੋ ਮਾਹੌਲ ਨਹੀਂ ਠੀਕ ਸੋ ਅੱਜ ਅਸੀਂ ਇਸ ਦੇ ਰੋਜ਼ ਵਜੋਂ ਅੱਜ ਅਸੀਂ ਜ਼ਿਲ੍ਹਾ ਹੈੱਡਕੁਆਰਟਰ ਤੇ ਐਸਐਸਪੀ ਦਫ਼ਤਰ ਦਾ ਕਰਾਓ ਕੀਤਾ ਅੱਜ ਡੀਜੀਪੀ ਸਾਹਿਬ ਤੋਂ ਵੀ ਮੰਗ ਕਰਦੇ ਆ ਕਿ ਡੀਜੀਪੀ ਸਾਹਿਬ ਜਿਹੜੇ ਅਫਸਰ ਪਹਿਲਾਂ ਵੀ ਕਈ ਸਰਕਾਰਾਂ ਆਈਆਂ ਈਵਨ ਦਨ ਕਿ ਸਾਡੀ ਸਰਕਾਰ ਨਹੀਂ ਹੋਰ ਵੀ ਸਰਕਾਰਾਂ ਰਹੀਆਂ ਉਹੋ ਹੀ ਅਫਸਰ ਮੱਦਾਂ ਤੇ ਬੈਠੇ ਨੇ ਉਦੋਂ ਕਿਉਂ ਉਦੋਂ ਕਿਉਂ ਨਹੀਂ ਸੀ ਇਹ ਘਟਨਾਵਾਂ ਵਾਪਰੀਆਂ ਅੱਜ ਹੀ ਘਟਨਾਵਾਂ ਕਿਉਂ ਵਾਪਰੀਆਂ ਇਹ ਪਰਚੋਲਨ ਦੀ ਲੋੜ ਹੈ ਉਹ ਸਖਤ ਫੈਸਲੇ ਲੈਣ ਜਿਹੜੇ ਅਫਸਰ ਕੋਈ ਲੰਮੇ ਸਮੇਂ ਤੋਂ ਮੱਧਾਂ ਤੇ ਬੈਠੇ ਨੇ ਜਾਂ ਕਈ ਅਫਸਰਾਂ ਦੇ ਆਪਣੇ ਲਿੰਕ ਨੇ ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ ਕਈ ਕੁਝ ਅਫਸਰ ਇਸ ਤਰ੍ਹਾਂ ਦੇ ਜਿਹੜੇ ਸਾਡੇ ਗੁਰਦਾਸਪੁਰ ਸਿਟੀ ਦੇ ਵਿੱਚ ਵੀ ਇੱਥੇ ਸਾਡੇ ਹਲਕੇ ਦੇ ਵਿੱਚ ਵੀ ਲੱਗੇ ਨੇ ਉਹਨਾਂ ਦੇ ਆਪਣੇ ਲਿੰਕ ਨੇ ਜੋ ਬੜਾਵਾ ਦੇ ਰਹੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਅਸੀਂ ਜਾਗਰ ਕਰਾਂਗੇ ਸੋ ਮੰਗ ਕਰਦੇ ਡੀਜੀਪੀ ਸਾਹਿਬ ਕੋਲ ਕਿ ਪਰਚੋਲ ਕਰਕੇ ਇਹ ਨਹੀਂ ਕਿ ਸਾਰੇ ਅਫਸਰ ਮਾੜੇ ਹੁੰਦੇ ਆ ਚੰਗੇ ਅਫਸਰ ਵੀ ਨੇ ਚੰਗੇ ਅਫਸਰਾਂ ਦੀ ਪਛਾਣ ਕਰਕੇ ਆਪਾਂ ਉਹਨਾਂ ਨੂੰ ਚੰਗੀਆਂ ਮੱਧਾਂ ਤੇ ਬਿਠਾਈਏ ਆ ਜੋ ਲੋਕ ਜਿਹੜੇ ਆਪਣੇ ਆਪ ਨੂੰ ਸੁਰੱਖਿਤ ਮਹਿਸੂਸ ਕਰ ਸਕਣ ਲੋਕ ਸਮਝਣ ਕਿ ਅਸੀਂ ਅੱਜ ਸੇਫ ਆ ਭਾਈ ਤੁਹਾਨੂੰ ਲੱਗਦਾ ਇਹ ਤਰ ਦੇ ਤਰ ਦੇ ਨਾਲ ਕੋ ਪਰ ਪਏਗਾ ਭਾਜੀ ਇਹ ਤੇ ਟਰੈਲਰ ਆ ਜੇ ਫਰਕ ਨਹੀਂ ਨਾ ਪਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਤੇ ਯੂਥ ਕਾਂਗਰਸ ਆ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਵੱਡੇ ਲੀਡਰ ਸਾਹਿਬਾਂ ਨੂੰ ਨਾਲ ਲੈ ਕੇ ਇਹਨਾਂ ਦੇ ਨੱਕ 'ਚ ਦਮ ਕਰ ਦਿੱਤੇ ਜਾਊਗਾ ਕਿ ਇਹ ਦਫ਼ਤਰਾਂ ਦੇ ਵਿੱਚੋਂ ਇਹਨਾਂ ਨੂੰ ਬਾਹਰ ਨਹੀਂ ਨਿਕਲ ਦਿੱਤਾ ਜਾਊਗਾ ਜੀ ਤਿੰਨ ਤਿੰਨ ਵਾਰ ਗੋਲੀ ਚੱਲੀ ਇੱਕ ਦਿਨ ਤੇ ਦੋ ਦੋ ਵਾਰ ਚੱਲ ਗਈ ਗੋਲੀ ਬਿਲਕੁਲ ਮੈਂ ਤੁਹਾਨੂੰ ਦੱਸ ਰਿਹਾ ਕਿ ਜਿੱਥੇ ਜਿੱਥੇ ਆ ਰਹੀਏ ਇਸ ਤਰ੍ਹਾਂ ਦੇ ਮਤਲਬ ਪੰਜਾਬ ਤੋਂ ਰਿਮੂਵ ਹੁੰਦੇ ਜਾਣਗੇ ਬਿਲਕੁਲ ਹੋ ਰਹੇ ਨੇ ਮੂਵ ਹੁੰਦੇ ਨਹੀਂ ਜਾ ਰਹੇ ਨੇ ਹੋ ਰਹੇ ਨੇ ਸਾਡੇ ਗੁਰਦਾਸਪੁਰ ਦੀ ਗੱਲ ਕਰੀਏ ਇੱਥੇ ਬੜੇ ਸਰਦਾਰਾਂ ਲਾਈਫ ਜੀਣ ਵਾਲੇ ਲੋਕ ਨੇ ਲੋਕ ਸਹਿਮ ਦੇ ਮੌਲ ਦੇ ਵਿੱਚ ਨੇ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਸੇ ਤਰ੍ਹਾਂ ਹੀ ਚੱਲ ਰਿਹਾ ਤੁਸੀਂ ਮੂਵ ਕਹਿ ਰਹੇ ਹੋ ਕਿ ਲੋਕ ਜਿਹੜੇ ਨੇ ਸਕੂਲਾਂ 'ਚ ਵੀ ਲੋਕਾਂ ਬੱਚਿਆਂ ਨੂੰ ਭੇਜਣਾ ਜਿਹੜਾ ਸੁਰੱਖਿਅਤ ਨਹੀਂ ਸਮਝ ਰਿਹਾ ਕਿ ਪਤਾ ਨਹੀਂ ਰਸਤੇ ਵਿੱਚ ਕੀ ਕਰਨਾ ਤੇ ਸਾਰੀਆਂ ਪਾਰਟੀਆਂ ਨੂੰ ਅੱਜ ਜਿਹੜੀਆਂ ਵੀ ਵਿਰੋਧੀ ਪਾਰਟੀਆਂ ਮੇਰਾ ਖਿਆਲ ਕੋਈ ਵੀ ਇਸ ਮੁੱਦੇ ਤੇ ਨਹੀਂ ਬੋਲਿਆ ਜੇ ਸਿਟੀ ਥਾਣਾ ਅੱਗੇ ਬੰਬ ਚੱਲਿਆ ਕੱਲਾ ਐਮਐਲਏ ਸਾਹਿਬ ਨੇ ਤੇ ਅਸੀਂ ਰੌਲਾ ਪਾਇਆ ਕਿ ਉੱਥੇ ਬੰਬ ਚੱਲਿਆ ਉਹ ਮੁੜ ਕੇ ਪੁਲਿਸ ਨੂੰ ਮੰਨਣਾ ਵੀ ਪਿਆ ਸੋ ਬੜੀ ਸ਼ਰਮਨਾਕ ਗੱਲ ਹੈ ਕਿ ਵੋਟਾਂ ਵੇਲੇ ਸਾਰੀਆਂ ਪਾਰਟੀਆਂ ਜਿਹੜੀਆਂ ਉਹ ਵੋਟਰਾਂ ਕੋਲ ਜਾਂਦੀਆਂ ਪਰ ਅੱਜ ਜਦੋਂ ਅੱਜ ਜਦੋਂ ਲੋਕਾਂ ਦੇ ਨਾਲ ਖੜਨ ਦਾ ਮੌਕਾ ਅਗਲਾ ਮੁੱਦਾ ਹੋਵੇਗਾ ਲੈਂਡ ਆਰਡਰ ਬਿਲਕੁਲ ਕਾਂਗਰਸ ਦਾ ਨਹੀਂ ਇਹ ਸਾਰੇ ਲੋਕਾਂ ਦਾ ਅਸੀਂ ਜੇ ਲੋਕਾਂ ਦੇ ਚੁਣੇ ਹੋਏ ਨੁਮਾਇंदे ਮੈਂ ਬਤੌਰ ਪ੍ਰਧਾਨ 60000 ਵੋਟਰ ਦੀ ਨੁਮਾਇੰਦਗੀ ਕਰ ਰਿਹਾ ਦੂਸਰੀ ਵਾਰ ਦੇ ਐਮਐਲਏ ਇੱਥੇ ਸਾਡਾ ਸਾਡਾ ਵੈਸੇ ਬਣਦਾ ਕਿ ਅਸੀਂ ਲੋਕਾਂ ਦੇ ਨਾਲ ਖੜੀਏ ਕਿਉਂਕਿ ਲੋਕਾਂ ਨੇ ਸਾਨੂੰ ਜਤਾਇਆ ਸੀ ਚੋਣਾਂ ਇਹਨਾਂ ਮੈਂ ਇਹ ਲੋਕਾਂ ਦੀ ਆਵਾਜ਼ ਜਿਹੜੀ ਆ ਜਦੋਂ ਵੀ ਕੋਈ ਇਹ ਇਵਨ ਦਾ ਲਾਅ ਐਂਡ ਆਰਡਰ ਦੀ ਗੱਲ ਕਰ ਲੀਆ ਜਾਂ ਕੋਈ ਹੋਰ ਵੀ ਕੋਈ ਕਟਨਾ ਵਾਪਰਦੀ ਆ ਸਾਡਾ ਫਰਜ਼ ਆ ਕਿ ਅਸੀਂ ਲੋਕਾਂ ਦੇ ਨਾਲ ਖੜ ਕੇ ਲੋਕਾਂ ਦੀ ਆਵਾਜ਼ ਜਿਹੜੀ ਆ ਸੁੱਤੀ ਪਈ ਸਰਕਾਰ ਤੇ ਜਿਹੜੀ ਆ ਉਹਨਾਂ ਨੂੰ ਜਗਾਈਏ ਇਹ ਬਹੁਤ ਆਖੀਆਂ ਜਾ ਰਹੀਆਂ ਦੀ ਫਰੋਤੀ ਆ 90% ਮੰਗੀਆਂ ਜਾ ਰੀਆਂ ਨਹੀਂ ਦਿੰਦੇ ਤੇ ਫਿਰ ਗੋਲੀਆਂ ਜੀ ਵੀਰੇ ਤੁਹਾਨੂੰ ਪਿੱਛੇ ਜੇ ਤੁਸੀਂ ਲਾਈਵ ਹੋਏ ਸੀ ਤੁਹਾਨੂੰ ਕਾਲ ਆਈ ਸੀ ਥ੍ਰੈਟ ਕਾਲ ਜੇ ਅੱਜ ਅੱਜ ਕੱਲ ਡੈਮੋਕ੍ਰੇਸੀ ਦੇ ਵਿੱਚ ਮੀਡੀਆ ਜਿਹੜਾ ਚੌਥਾ ਪਿੱਲਰ ਆ ਤੇ ਜੇ ਤੁਸੀਂ ਨਹੀਂ ਸੇਵ ਤੇ ਤੁਸੀਂ ਹੋਰ ਕਿਸੇ ਦੀ ਗੱਲ ਕੀ ਕਰੋਗੇ ਅੱਜ ਪੱਤਰਕਾਰਾਂ ਨੂੰ ਧਮਕੀਆਂ ਆ ਰਹੀਆਂ ਪਿੱਛੇ ਜਿਹੜੀ ਘਟਨਾ ਪਰਸੋ ਵਾਪਰੀ ਆ ਮੈਨੂੰ ਮੀਡੀਆ ਸਾਥੀਆਂ ਨੇ ਉੱਥੇ ਦੱਸਿਆ ਕਿ ਮੀਡੀਆ ਸਾਥੀਆਂ ਨੂੰ ਉੱਥੇ ਵੀਡੀਓ ਵੀ ਨਹੀਂ ਦਿੱਤੀ ਗਈ ਨਾ ਅੰਦਰ ਜਾਣ ਦਿੱਤਾ ਗਿਆ ਸੀਸੀਟੀਵੀ ਕੈਮਰੇ ਦੀ ਕਿ ਤਾਂ ਜੋ ਲੋਕਾਂ ਦੇ ਵਿੱਚ ਜਿਹੜੀ ਆ ਵੀਡੀਓ ਜਿਹੜੀ ਗੋਲੀ ਚੱਲੀ ਆ ਉਹ ਅਸੀਂ ਪੇਸ਼ ਨਾ ਕਰ ਸਕੀਏ ਫੜਨ ਦੀ ਬਜਾਏ ਪੁਲਿਸ ਨੇ ਕੱਲ ਜੀ ਨਵੇਂ ਬੱਸ ਸਟੈਂਡ ਤੇ ਦੁਕਾਨਾਂ ਬੰਦ ਕਰਾਈਆਂ ਨੇ ਪੌੜੇ ਆਦਿ ਕਰੀ ਸਾਰੀਆਂ ਦੁਕਾਨਾਂ ਬੰਦ ਕਰਵਾਉਂਦੇ ਉਹ ਸਗੋਂ ਲੋਕਾਂ ਨੂੰ ਇੱਕ ਮਾਹੌਲ ਇਸ ਤਰ੍ਹਾਂ ਦਾ ਕ੍ਰੀਏਟ ਕਰ ਰਹੇ ਲੋਕ ਤੇ ਅੱਗੇ ਸਹਿਮ ਦੇ ਮਾਹੌਲ ਚ ਜੇ ਇਹੋ ਜਾ ਕੇ ਆਪ ਦੁਕਾਨਾਂ ਬੰਦ ਕਰਾਉਣਗੇ ਲੋਕ ਤੇ ਅੱਗੇ ਡਰੇ ਨੇ ਯਾਰ ਫਿਰ ਇਹਦਾ ਹੱਲ ਕੀ ਆ ਜੀ ਹੱਲ ਇਹੋ ਹੀ ਆ ਕਿ ਇਹ ਸੁੱਤੀ ਬੋਲੀ ਜਿਹੜੀ ਸਰਕਾਰ ਆ ਇਹਨਾਂ ਦੇ ਮਗਰ ਡਾਂਗ ਫੜ ਕੇ ਚੜਨਾ ਪਊ ਜਿਹੜਾ ਸਮਾਂ ਹੁਣ ਵੋਟਾਂ ਤੇ ਲੋਕਾਂ ਨੇ ਪਾ ਲੀਆਂ ਪਰ ਕੀ 5 ਸਾਲ ਬਾਅਦ ਆਪਣੀ ਬੋਰਡ ਦੇ ਨਾਲ ਹੀ ਇਹਨਾਂ ਨੂੰ ਜਿਹੜਾ ਜਵਾਬ ਦੇ ਸਕਦੇ ਪਰ ਜਿਹੜਾ ਸਾਲ ਇੱਕ ਰਹਿ ਗਿਆ ਉਹਦੇ ਵਿੱਚ ਇਹਨਾਂ ਨੂੰ ਗੁੰਗੀ ਬੋਲੀ ਸਰਕਾਰ ਦੇ ਨਾਲ ਲੜਨ ਦੀ ਲੋੜ ਹੈ ਤਾਂ ਜੋ ਜਿਹੜਾ ਸਮਾਂ ਰਹਿ ਗਿਆ ਉਹਦੇ ਵਿੱਚ ਇਹਨਾਂ ਨੂੰ ਜਗਾ ਸਕੀਏ ਤਾਂ ਜੋ ਜਿਹੜਾ ਸਮਾਂ ਰਹਿ ਗਿਆ ਅਸੀਂ ਲਾਅ ਐਂਡ ਆਰਡਰ ਨੂੰ ਕੁਝ ਥੋੜਾ ਬੋਤਾ ਤੇ ਬਹਾਲ ਰੱਖ ਸਕੀਏ ਆਸਤੇ ਇਹਨਾਂ ਕੋ ਸਾਨੂੰ ਕੋਈ ਨਹੀਂ ਪਰ ਅਸੀਂ ਆਪਣੀ ਆਵਾਜ਼ ਇਸੇ ਤਰੀਕੇ ਦੇ ਨਾਲ ਅਸੀਂ ਚੁੱਕਦੇ ਰਾਵਾਂਗੇ ਤਾਂ ਜੋ ਲੋਕਾਂ ਨੂੰ ਅਸੀਂ ਸੁਰੱਖਤ ਮਹਿਸੂਸ ਕਰਾ ਸਕੀਏ ਧੰਨਵਾਦ ਪੰਜਾਬ ਸਰਕਾਰ ਮੁਰਦਾ